ਜੇ ਕੁਝ ਪੰਜਾਬ 'ਚ ਕਰਨਾ ਏ ਤਾਂ ਉਹ ਨਰਿੰਦਰ ਮੋਦੀ ਜੀ ਹੀ ਤਬਦੀਲੀ ਲਿਆ ਸਕਦੇ ਆ। ਆਪਾਂ ਨਰਿੰਦਰ ਮੋਦੀ ਜੀ ਦੀ ਬਾਂਹ ਫੜ ਲੈਂਦੇ ਆ, ਹੱਥ ਫੜ ਲੈਂਦੇ ਆ ਤੇ ਬਾਕੀ ਉਹਨਾਂ ਦਾ ਕੰਮ ਆ, ਉਹਨਾਂ ਨਾਲ ਰਲ ਕੇ ਚੱਲੀਏ। ਡਬਲ ਇੰਜਨ ਜਿਹੜਾ ਕਹਿੰਦੇ ਆ, ਇੱਥੇ ਤਾਂ ਪਤਾ ਨਹੀਂ ਪੰਜਾਬ ਲਈ ਉਹ ਕਿੰਨੇ ਇੰਜਨ ਚਲਾ ਦੇਣਗੇ। ਬਾਨਵੇਂ ਚ ਆ ਕੇ ਸਰਦਾਰ ਬੇਅੰਤ ਸਿੰਘ ਨੇ ਅੱਤਵਾਦ ਖਤਮ ਕੀਤਾ, ਸ਼ਾਂਤੀ ਲਿਆਂਦੀ, ਪਰ ਜਿਹੜਾ ਫਾਈਨੈਂਸ਼ੀਅਲ ਕ੍ਰਾਈਸਿਸ ਆ ਉਹ ਤੋਂ ਪੰਜਾਬ ਅੱਸੀ ਚੋਂ ਲੈ ਕੇ ਹਜੇ ਤੱਕ ਅੱਜ ਪੱਚੀ ਹੋ ਗਿਆ, ਨਿਕਲ ਨਹੀਂ ਸਕਿਆ।
ਜਦੋਂ ਵੀ ਕਹਿੰਦੇ ਰਵਨੀਤ ਸਿੰਘ ਬਿੱਟੂ ਆਸ਼ੂ ਦੇ ਖਿਲਾਫ ਬੋਲਦੇ, ਉਹ ਕਹਿੰਦੇ ਉੱਪਰ ਉੱਪਰ ਬੋਲਦੇ ਆ, ਦਿਲੋਂ ਨਹੀਂ ਬੋਲਦੇ।
ਸਾਡੀ ਤਾਂ ਕੋਈ ਰਿਸ਼ਤੇਦਾਰੀ ਨਹੀਂ ਗੀ, ਸਾਡੇ ਦਾ ਕੋਈ ਸਾਡਾ ਹੋਰ ਕੋਈ ਸੰਬੰਧ ਨਹੀਂ। ਇਹ ਰਿਸ਼ਤੇ ਸਾਰੇ ਆ ਜਿਹੜੇ ਉਹ ਪਾਰਟੀ ਦੇ ਨਾਲ ਹੁੰਦੇ ਆ। ਜਦੋਂ ਸੰਬੰਧ ਪਾਰਟੀ ਬਦਲ ਗਈ, ਪਾਰਟੀ ਹੋਰ ਆ ਗਈ, ਸੰਬੰਧ ਵੀ ਖਤਮ ਹੋ ਗਏ ਨਾਲ ਹੀ, ਫਿਰ ਕਾਹਦੇ ਸੰਬੰਧ ਹੁੰਦੇ ਆ ਜੀ? ਮੈਨੂੰ ਜੇ ਕੁਝ ਦਿੱਤਾ ਬੀਜੇਪੀ ਨੇ, ਕਾਂਗਰਸ ਨੂੰ ਕਾਂਗਰਸ ਨੂੰ ਕਾਂਗਰਸ ਨੇ ਤਾਂ ਕਦੇ ਮੈਨੂੰ ਕੁਝ ਦਿੱਤਾ ਹੀ ਨਹੀਂ। ਇਹ ਤਾਂ ਗੱਲਾਂ ਨੇ ਐਵੇਂ, ਦੋਸਤੀ ਆ ਜੀ ਫਲਾਨਾ ਜੀ, ਦੋਸਤੀ ਆ ਜੀ ਫਲਾਨੀ, ਸਾਡੇ ਗਾਂ ਸ਼ੇਅਰ ਬਾਜ਼ਾਰ ਦੇ ਕੰਮ ਨੇ ਇਕੱਠੇ। ਜੇ ਤੁਹਾਨੂੰ ਕੁਝ ਦੇਣਾ ਅਸੀਂ ਉਹ ਦੇਣਾ, ਜੇ ਤੁਸੀਂ ਕੁਝ ਲੈਣੇ ਹੋ ਸਾਤੋਂ ਹੀ ਲੈਣੇ ਹੋ। ਜਿਹੜਾ ਹਜ਼ਾਰ ਰੁਪਈਆ ਨਹੀਂ ਦੇ ਸਕੇ ਹਜੇ ਮੇਰੀ ਮਾਂ ਭੈਣ ਨੂੰ, ਹਜ਼ਾਰ ਹਜ਼ਾਰ ਰੁਪਈਆ ਕੀ ਹੁੰਦਾ? ਇਹ ਕੀ ਹੋਰ ਬੈਂਗਣ ਦੇ ਦੇਣਗੇ? ਆਪਰੇਸ਼ਨ ਸੰਦੂਰ ਦਿਖਾਇਆ ਹੁਣੀ ਮੋਦੀ ਜੀ ਨੇ, ਵਿੱਚ ਪੰਜਾਂ ਇੰਚ ਦੀ ਛਾਤੀ ਕਿਹਦੀ ਆ? ਜਿਵੇਂ ਅੱਗੇ ਦੁਨੀਆ ਦੇਖਣ ਜਾਂਦੀ ਸੀ ਆਈਫਿਲ ਟਾਵਰ, ਦੁਨੀਆ ਦੇਖਣ ਜਾਂਦੀ ਸੀ ਸਟੈਚੂ ਆਫ ਲਿਬਰਟੀ, ਮੋਦੀ ਜੀ ਦੇ ਹੁੰਦੇ ਦੁਨੀਆ ਕਿੱਥੇ ਜਾਂਦੀ ਹੈ? ਚਲੋ ਚਨਾਬ ਬ੍ਰਿਜ, ਜਿਹੜਾ ਦੁਨੀਆ ਦਾ ਸਭ ਤੋਂ ਵੱਡਾ ਰੇਲਵੇ ਦਾ ਬ੍ਰਿਜ ਆ, ਚਲੋ ਸਟੈਚੂ ਆਫ ਯੂਨਿਟੀ। ਤੇ ਪੰਜਾਬ ਨੂੰ ਦੁਬਾਰਾ ਸੋਨੇ ਦੀ ਚਿੜੀ, ਜੇ ਪੰਜਾਬ ਨੂੰ ਦੁਬਾਰਾ ਹੀਰਾ ਨਾ ਬਣਾਤਾ ਤਾਂ ਤੁਸੀਂ ਸਾਨੂੰ ਫੜ ਲਿਓ, ਮੌਕਾ ਤਾਂ ਦਿਓ। ਐਮਐਲਏ ਜਦੋਂ ਬਾਈ ਇਲੈਕਸ਼ਨ ਚੋਂ ਜਿੱਤਣਾ, ਉਰਿਓਂ ਜਿੱਤ ਕੇ ਤੇਈ ਨੂੰ ਸਿੱਧਾ ਮੋਦੀ ਜੀ ਦੇ ਕੋਲ, ਆਹ ਮੋਦੀ ਜੀ ਨੂੰ ਕਹਾਂਗੇ ਵੀ ਆਹ ਜਿਤਾ ਲਿਆਂਦਾ ਜੀ, ਹੁਣ ਇੱਥੇ ਦੱਸੋ ਵੀ ਪੰਜਾਬ ਨੂੰ ਅਨਾਉਂਸ ਕੀ ਕਰਦੇ ਹੋ? ਮੇਰੀ ਜਿੱਤ ਉਰੇ ਹੋ ਗਈ, ਮੈਂ ਤਾਂ ਜਾਊਂਗਾ ਛਾਲਾਂ ਮਾਰਦਾ, ਮੈਨੂੰ ਤਾਂ ਟ੍ਰੇਨ ਦੀ ਲੋੜ ਨਹੀਂ ਪੈਣੀ, ਮੈਂ ਤਾਂ ਜੀਵਨ ਗੁਪਤਾ ਇਹਨੂੰ ਗੋਦੀ ਚੱਕ ਕੇ ਭੱਜ ਕੇ ਲੈ ਕੇ ਦਿੱਲੀ ਲੈ ਜਾਊਂਗਾ।
City home news ਤੇ ਤੁਹਾਡਾ ਸਵਾਗਤ ਹੈ। ਗੱਲ ਕਰੀਏ ਪੰਜਾਬ ਦੀ ਸਿਆਸਤ ਦੀ ਤਾਂ ਲਗਭਗ ਪਿਛਲੇ ਚਾਰ ਪੰਜ ਦਸ਼ਕਾਂ ਤੋਂ ਇੱਕ ਪਰਿਵਾਰ ਪੰਜਾਬ ਦੀ ਸੇਵਾ ਕਰਦਾ ਆ ਰਿਹਾ ਲਗਾਤਾਰ ਔਰ ਪੰਜਾਬ ਦੇ ਮੁੱਦਿਆਂ ਨੂੰ ਹਮੇਸ਼ਾ ਅੱਗੇ ਤੱਕ ਲੈ ਕੇ ਜਾਂਦਾ ਆ ਰਿਹਾ। ਚਾਹੇ ਇਤਿਹਾਸ ਦੀ ਗੱਲ ਕਰੀਏ ਤਾਂ ਉਸ ਪਰਿਵਾਰ ਨੇ ਬਹੁਤ ਸ਼ਹੀਦੀਆਂ ਦਿੱਤੀਆਂ ਪੰਜਾਬ ਦੇ ਲਈ। ਸੋ ਅੱਜ ਉਸ ਪਰਿਵਾਰ ਦੇ ਲਖਤੇ ਜਿਗਰ ਰਵਨੀਤ ਸਿੰਘ ਬਿੱਟੂ ਜੀ ਸਾਡੇ ਨਾਲ ਮੌਜੂਦ ਨੇ, ਇਹਨਾਂ ਦਾ ਸਵਾਗਤ ਕਰ ਲੈਣੇ। ਬਿੱਟੂ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ, ਧੰਨਵਾਦ ਤੁਹਾਡਾ, ਬਹੁਤ ਧੰਨਵਾਦ ਤੁਹਾਡਾ ਜਿਹੜਾ ਸਾਨੂੰ ਤੁਸੀਂ ਮੌਕਾ ਦਿੰਦੇ ਹੋ, ਇਹੀ ਵੱਡੀ ਗੱਲ ਆ।
ਬਿੱਟੂ ਜੀ, ਕਿੱਦਾਂ ਦੇਖਦੇ ਹੋ, ਤੁਹਾਡੇ ਬਾਰੇ ਕਿਹਾ ਜਾਂਦਾ ਵੀ ਤੁਸੀਂ ਉਸ ਪਰਿਵਾਰ ਦੇ ਬਿਲੋਂਗ ਕਰਦੇ ਹੋ ਵੀ ਪਰਿਵਾਰ ਨੇ ਸ਼ਹੀਦੀਆਂ ਦੇ ਕੇ ਇਸ ਪਾਰਟੀ ਨੂੰ ਸਿੱਚਿਆ, ਪੰਜਾਬ ਦੀ ਤਰੱਕੀ ਲਈ ਵੀ ਕੰਮ ਕੀਤੇ ਤੇ ਅੱਗੋਂ ਤੁਹਾਡੀ ਵੀ ਐਜ਼ it is ਕੰਮ ਚੱਲ ਰਹੇ ਨੇ।
ਦੇਖੋ
ਕਿੱਦਾਂ ਦੇਖਦੇ ਹੋ ਆਉਣ ਵਾਲਾ ਫਿਊਚਰ ਕਿੱਦਾਂ ਰਹੇਗਾ ਪੰਜਾਬ ਦੀ ਤਰੱਕੀ ਲਈ?
ਦੇਖੋ ਗੱਲ ਇਹ ਆ, ਇਸੇ ਕਰਕੇ ਤਾਂ ਮੈਂ ਕਾਂਗਰਸ ਪਾਰਟੀ ਨੂੰ ਛੱਡ ਕੇ ਅਲਵਿਦਾ ਕਹਿ ਕੇ ਬੀਜੇਪੀ 'ਚ ਗਏ ਆ ਵੀ ਭਾਈ ਦੇਸ਼ ਦੀ ਕਮਾਨ ਨਰਿੰਦਰ ਮੋਦੀ ਜੀ ਕੋਲ ਆ, ਦੇਸ਼ ਦੀ ਕਮਾਨ ਬੀਜੇਪੀ ਕੋਲ ਆ। ਲਗਾਤਾਰ ਗਿਆਰਾਂ ਸਾਲ ਪੂਰੇ ਹੋ ਚੁੱਕੇ ਤੇ ਉਨੱਤੀ ਤੱਕ ਇਹ ਟਰਮ ਆ, ਅੱਗੇ ਪੈਂਤੀ ਤੱਕ ਹੋਰ ਆ ਜਾਣੀ ਆ। ਤੇ ਪੰਜਾਬ ਵਾਲਿਆਂ ਨੂੰ ਬੇਨਤੀ ਕਰਨ, ਲੁਧਿਆਣੇ ਵਾਲਿਆਂ ਨੂੰ ਬੇਨਤੀ ਕਰਨ ਵੀ ਬੀਜੇਪੀ ਨਾਲ ਜੁੜੋ ਜੇ ਕੁਛ ਆਪਾਂ ਚਾਹੁੰਦੇ ਆ। ਬਾਕੀ ਕਾਂਗਰਸ ਵੇਲੇ ਆਪਾਂ ਦੇਖ ਲਿਆ ਕਰਜ਼ਾ ਚੜ੍ਹਦਾ, ਆਮ ਆਦਮੀ ਵੇਲੇ ਦੇਖ ਲਿਆ ਕਰਜ਼ਾ ਚੜ੍ਹਦਾ, ਅਕਾਲੀ ਦਲ ਵੇਲੇ ਦੇਖ ਲਿਆ ਕਰਜ਼ਾ ਚੜ੍ਹਦਾ, ਕਦੇ ਇਹ ਸੁਣਿਆ ਵੀ ਘਟਿਆ? ਇੱਕੋ ਇੱਕ ਖਜ਼ਾਨੇ ਦੀ ਚਾਬੀ ਆ ਜਿਹਦੇ ਕੋਲ ਸਾਰੇ ਬੈਂਕਾਂ ਦੀ, ਸਾਰੇ ਸਟੇਟਾਂ ਦੇ ਵਿੱਚ ਬਾਈ ਬੀਜੇਪੀ ਆ। ਜੇ ਕੁਝ ਪੰਜਾਬ 'ਚ ਕਰਨਾ ਏ ਤਾਂ ਉਹ ਨਰਿੰਦਰ ਮੋਦੀ ਜੀ ਹੀ ਤਬਦੀਲੀ ਲਿਆ ਸਕਦੇ ਆ। ਇਸ ਕਰਕੇ ਉਹਨਾਂ ਕੋਲ ਬਾਰ-ਬਾਰ ਚੌਵੀ 'ਚ ਵੀ ਆਪਣੇ ਕੋਲ ਮੌਕਾ ਸੀ, ਮੈਂ ਕਹਿੰਦਾ ਰਿਹਾ, ਚਲੋ ਉਦੋਂ ਇਹ ਸੀ ਵੀ ਸਰਕਾਰ ਬਣੂ ਜਾਂ ਨਹੀਂ, ਲੋਕਾਂ ਨੂੰ ਇਹ ਸੀ, ਹੁਣ ਤਾਂ ਬਣੀ ਹੋਈ ਆ, ਹੁਣ ਫੇਰ ਮੌਕਾ ਏ। ਜੇ ਆਪਾਂ ਜੀਵਨ ਗੁਪਤਾ ਜੀ ਨੂੰ ਜਿਤਾ ਦਿੰਨੇ ਆ ਤੇ ਸਮਝ ਲਓ ਆਪਾਂ ਨਰਿੰਦਰ ਮੋਦੀ ਜੀ ਦੀ ਬਾਂਹ ਫੜ ਲੈਂਦੇ ਆ, ਹੱਥ ਫੜ ਲੈਂਦੇ ਆ, ਤੇ ਬਾਕੀ ਉਹਨਾਂ ਦਾ ਕੰਮ ਆ ਕਿਸ ਤਰੀਕੇ ਨਾਲ ਹਰ ਪੰਜਾਬ ਦੇ ਕੱਲੇ ਕੱਲੇ, ਚਾਹੇ ਲੇਬਰ ਆ, ਚਾਹੇ ਮਜ਼ਦੂਰ ਆ, ਚਾਹੇ ਕੋਈ ਕਿਸਾਨ ਆ, ਚਾਹੇ ਕੋਈ ਇੰਡਸਟਰੀਲਿਸਟ ਆ, ਹਰ ਨੂੰ ਵਰਗ ਨੂੰ ਸਾਂਭਣ ਦਾ ਉਹਦਾ ਕੰਮ ਆ। ਜਦੋਂ ਉਹ ਹਰਿਆਣਾ ਬਿਲਕੁਲ ਠੀਕ ਚੱਲ ਰਿਹਾ, ਰਾਜਸਥਾਨ ਚੱਲ ਰਿਹਾ, ਯੂਪੀ ਚੱਲ ਰਿਹਾ, ਰਾਜਸਥਾਨ ਯੂਪੀ ਦੇ ਨਾਲ ਮੱਧਿਆ ਪ੍ਰਦੇਸ਼, ਮੱਧਿਆ ਪ੍ਰਦੇਸ਼ ਦੇ ਨਾਲ ਗੁਜਰਾਤ, ਗੁਜਰਾਤ ਦੇ ਨਾਲ ਮਹਾਰਾਸ਼ਟਰ, ਮਹਾਰਾਸ਼ਟਰ ਦੇ ਨਾਲ ਗੋਆ, ਇੱਧਰ ਆਪਣੇ ਉੱਤਰ, ਕਿਹੜਾ ਸੂਬਾ ਹੈ ਜਿਹੜਾ ਮੋਦੀ ਜੀ ਤੇ ਵਿਸ਼ਵਾਸ ਕਰਕੇ ਉਹਨਾਂ ਨੂੰ ਚਾਬੀਆਂ ਨਹੀਂ ਫੜਾਈਆਂ ਹੋਈਆਂ? ਇਸ ਕਰਕੇ ਆਪਾਂ ਜੇ ਸਾਰਾ ਕੁਝ ਠੀਕ ਚਾਹੁੰਦੇ ਆ ਤੇ ਇੱਕ ਵਾਰ ਨਰਿੰਦਰ ਮੋਦੀ ਜੀ ਦੇ ਨਾਲ ਉਹਨਾਂ ਨਾਲ ਰਲ ਕੇ ਚੱਲੀਏ। ਡਬਲ ਇੰਜਨ ਜਿਹੜਾ ਕਹਿੰਦੇ ਆ, ਇੱਥੇ ਤਾਂ ਪਤਾ ਨਹੀਂ ਪੰਜਾਬ ਲਈ ਉਹ ਕਿੰਨੇ ਇੰਜਨ ਚਲਾ ਦੇਣਗੇ।
ਤੁਸੀਂ ਵੀ ਐਜ਼ ਏ ਹੁਣ ਬੀਜੇਪੀ ਦੇ ਵੱਡੇ ਲੀਡਰ ਹੋ, ਸਿਰਮੌਰ ਲੀਡਰ ਹੋ, ਐਸੀਆਂ ਕਿਹੜੀਆਂ ਗੱਲਾਂ ਨੇ ਤੁਹਾਡੇ ਜ਼ਿਹਨ ਦੇ ਵਿੱਚ ਜੋ ਪੰਜਾਬ ਦੀ ਤਰੱਕੀ ਦੇ ਲਈ ਭਾਗੀਦਾਰ ਬਣਨ, ਔਰ ਐਸੇ ਕਿਹੜੀਆਂ ਤੁਸੀਂ ਗੱਲਾਂ ਜਿਹੜੀਆਂ ਸੈਂਟਰ ਗੌਰਮੈਂਟ ਤੋਂ ਮਨਾਉਣੀਆਂ ਚਾਹੁੰਦੇ ਹੋ ਵੀ ਪੰਜਾਬ ਦੀ ਤਰੱਕੀ ਦੇ ਵਿੱਚ ਤੁਸੀਂ ਆਪਣਾ ਯੋਗਦਾਨ ਪਾ ਸਕੋ?
ਨਹੀਂ, ਸਭ ਤੋਂ ਪਹਿਲਾਂ ਤਾਂ ਕੰਮ ਚੱਲਦਾ ਹੀ ਨਹੀਂਗਾ। ਜਿਹੜਾ ਚਾਰ ਪੈਸੇ ਆਉਂਦੇ ਆ, ਇਕੱਠੇ ਹੁੰਦੇ ਆ, ਉਹ ਕਰਜ਼ੇ ਦੀ ਕਿਸ਼ਤ ਮੋੜਨ ਚ ਲੱਗ ਜਾਂਦਾ। ਕਰਜ਼ਾ ਵੀ ਨਹੀਂ ਮੁੜਦਾ, ਕਰਜ਼ੇ ਦਾ ਜਿਹੜੇ ਸਿਰਫ ਵਿਆਜ ਦੀ ਕਿਸ਼ਤ ਆ, ਸਭ ਤੋਂ ਵਿਆਜ ਲੈ ਰਹੇ ਆ, ਉਹ ਵੀ ਲੈਣੋਂ ਹਟ ਗਿਆ ਹੁਣ ਤਾਂ। ਤੇ ਸਭ ਤੋਂ ਪਹਿਲਾਂ ਮੋਦੀ ਜੀ ਤੋਂ ਜੇ ਕਰਜ਼ਾ ਲਹਾਵਾਂਗੇ ਪੰਜਾਬ ਦਾ ਤਾਂ ਕੁਝ ਹੋਊ, ਕਿਸਾਨਾਂ ਦਾ, ਮਜ਼ਦੂਰਾਂ ਦਾ ਕਰਜ਼ਾ ਉਹ ਮਾਫ ਕਰਾਵਾਂਗੇ ਤਾਂ ਕੁਝ ਹੋਊ। ਇਸ ਕਰਕੇ ਇਹ ਸਭ ਤੋਂ ਵੱਡੀਆਂ ਗੱਲਾਂ ਏ। ਬਾਕੀ ਹਾਈਵੇ, ਸੜਕਾਂ, ਰੇਲਵੇ, ਉਹ ਤਾਂ ਮੋਦੀ ਜੀ ਜਾਲ ਵਿਛਾਈ ਰਹੇ ਆ। ਹਰ ਰੇਲਵੇ ਸਟੇਸ਼ਨ ਬਣ ਰਿਹਾ, ਹਰ ਹਾਈਵੇ ਦੀ ਸੜਕ ਬਣ ਰਹੀ ਹੈ ਗਡਕਰੀ ਜੀ ਦੇ ਮਹਿਕਮੇ ਦੀ, ਬਾਕੀ ਹਰ ਚੀਜ਼ ਹੋ ਰਹੀ। ਪਰ ਜਿਹੜੇ ਨਿੱਜੀ ਫਾਇਦਾ ਹੋਣਾ ਸਾਰੇ ਬੰਦਿਆਂ ਨੂੰ, ਉਹ ਕਰਜ਼ਾ ਲਾਹ ਕੇ ਹੋਣਾ ਵਾ। ਫਿਰ ਨਵੀਂ ਨਵਾਂ ਪੰਜਾਬ ਆ ਜਿਹੜਾ, ਉਹ ਪੰਜਾਬ ਚੱਲੂਗਾ, ਜਿਹੜਾ ਉੱਨੀ ਸੌ ਅੱਸੀ ਅੱਸੀ ਦਾ ਟਰੈਪ 'ਚ ਫਸਿਆ ਹੋਇਆ। ਬਾਨਵੇਂ ਚ ਆ ਕੇ ਸਰਦਾਰ ਬੇਅੰਤ ਸਿੰਘ ਨੇ ਅੱਤਵਾਦ ਖਤਮ ਕੀਤਾ, ਸ਼ਾਂਤੀ ਲਿਆਂਦੀ, ਪਰ ਜਿਹੜਾ ਫਾਈਨੈਂਸ਼ੀਅਲ ਕ੍ਰਾਈਸਿਸ ਆ ਉਹ ਤੋਂ ਪੰਜਾਬ ਅੱਸੀ ਚੋਂ ਲੈ ਕੇ ਹਜੇ ਤੱਕ ਅੱਜ ਪੱਚੀ ਹੋ ਗਿਆ, ਨਿਕਲ ਨਹੀਂ ਸਕਿਆ। ਇੱਕ ਵਾਰ ਮੋਦੀ ਜੀ ਤੇ ਵਿਸ਼ਵਾਸ ਕਰਕੇ ਉਹ ਪੰਜਾਬ ਨੂੰ ਉਸ ਚੋਂ ਕੱਢ ਲਈਏ।
ਕਿੱਦਾਂ ਦੇਖਦੇ ਹੋ ਵੀ ਕਿਹਾ ਜਾਂਦਾ ਵੀ ਰਵਨੀਤ ਸਿੰਘ ਬਿੱਟੂ ਜਿੱਥੇ ਜਾਂਦੇ ਨੇ ਮਾਹੌਲ ਉੱਥੇ ਥੋੜ੍ਹਾ ਜਿਹਾ ਗਰਮ ਹੋ ਜਾਂਦਾ, ਕਿਉਂਕਿ ਤੁਹਾਡੀਆਂ ਸਿਆਸੀ ਸਰਗਰਮੀਆਂ ਕਹਿ ਦਈਏ ਜਾਂ ਤੁਹਾਡੇ ਬਿਆਨ ਕਹਿ ਲਈਏ ਵੀ ਹਰ ਹਰ ਟਾਈਮ ਉੱਪਰ ਰਹਿੰਦੇ ਨੇ, ਤੇ ਆਸ਼ੂ ਜੀ ਨਾਲ ਵੀ ਤੁਹਾਡਾ ਪਿਆਰ ਜੱਗ ਜ਼ਾਹਰ ਹੈ, ਉਹ ਕਾਂਗਰਸ ਵੱਲੋਂ ਕੈਂਡੀਡੇਟ ਨੇ। ਕਿੱਦਾਂ ਦੇਖਦੇ ਹੋ ਵੀ ਜਦੋਂ ਵੀ ਕਹਿੰਦੇ ਰਵਨੀਤ ਸਿੰਘ ਬਿੱਟੂ ਆਸ਼ੂ ਦੇ ਖਿਲਾਫ ਬੋਲਦੇ, ਉਹ ਕਹਿੰਦੇ ਉੱਪਰ ਉੱਪਰ ਬੋਲਦੇ ਆ, ਦਿਲੋਂ ਨਹੀਂ ਬੋਲਦੇ?
ਦੇਖੋ, ਆਸ਼ੂ ਜੀ ਨਾਲ ਜਿਹੜੀ ਦੋਸਤੀ ਸੀ, ਆਸ਼ੂ ਜੀ ਨਾਲ ਪਿਆਰ ਸੀ, ਉਹ ਕਿਉਂ ਸੀ?
ਪਾਰਟੀ ਕਰਕੇ ਸੀ ਨਾ, ਸਾਡੀ ਤਾਂ ਕੋਈ ਰਿਸ਼ਤੇਦਾਰੀ ਨਹੀਂ ਗੀ, ਸਾਡੇ ਦਾ ਕੋਈ ਸਾਡਾ ਹੋਰ ਕੋਈ ਸੰਬੰਧ ਨਹੀਂ। ਇਹ ਰਿਸ਼ਤੇ ਸਾਰੇ ਆ ਜਿਹੜੇ ਉਹ ਪਾਰਟੀ ਦੇ ਨਾਲ ਹੁੰਦੇ ਆ। ਜਦੋਂ ਸੰਬੰਧ ਪਾਰਟੀ ਬਦਲ ਗਈ, ਪਾਰਟੀ ਹੋਰ ਆ ਗਈ, ਸੰਬੰਧ ਵੀ ਖਤਮ ਹੋ ਗਏ ਨਾਲ ਹੀ। ਫਿਰ ਕਾਹਦੇ ਸੰਬੰਧ ਹੁੰਦੇ ਆ ਜੀ? ਮੇਰੇ ਸੰਬੰਧ ਤਾਂ ਇਸ ਵੇਲੇ ਮੇਰੀ ਦੋਸਤੀ ਤਾਂ ਜੀਵਨ ਗੁਪਤਾ ਜੀ ਨਾਲ ਆ। ਮੈਨੂੰ ਜੇ ਕੁਝ ਦਿੱਤਾ ਬੀਜੇਪੀ ਨੇ, ਕਾਂਗਰਸ ਨੂੰ ਕਾਂਗਰਸ ਨੂੰ ਕਾਂਗਰਸ ਨੇ ਤਾਂ ਕਦੇ ਮੈਨੂੰ ਕੁਝ ਦਿੱਤਾ ਹੀ ਨਹੀਂ। ਮੈਂ ਤਿੰਨ ਵਾਰ ਮੈਂਬਰ ਪਾਰਲੀਮੈਂਟ ਬਣਿਆ, ਐਮਪੀ ਤੋਂ ਬਾਅਦ ਮੈਨੂੰ ਐਮਪੀ ਓ ਰਹਿਣ ਦਿੱਤਾ। ਇਹਨਾਂ ਨੇ ਮੈਨੂੰ ਹਾਰਨ ਤੋਂ ਬਾਅਦ ਵੀ ਮੰਤਰੀ ਬਣਾਇਆ। ਮੈਂ ਤਾਂ ਜਾਨ ਦੀ ਬਾਜੀ ਵੀ ਲਾ ਦੇਵਾਂ, ਉਹ ਵੀ ਥੋੜੀ ਆ। ਇਹ ਤਾਂ ਗੱਲਾਂ ਨੇ ਐਵੇਂ ਦੋਸਤੀ ਆ ਜੀ ਫਲਾਨਾ ਜੀ, ਦੋਸਤੀ ਆ ਜੀ ਫਲਾਨੀ। ਸਾਡੇ ਗਾ ਸ਼ੇਅਰ ਬਾਜ਼ਾਰ ਦੇ ਕੰਮ ਨੇ ਇਕੱਠੇ, ਸਾਡੇ ਕੋਈ ਫੈਕਟਰੀ ਚੱਲਦੀ ਹੈ ਇਕੱਠੀ ਜਿਹੜੀ ਸਾਡੀ ਸਾਡੀ ਕਾਹਦੀ ਦੋਸਤੀ ਆ? ਪਾਰਟੀ ਦੇ ਨਾਲ ਗੱਲ ਹੁੰਦੀ ਆ। ਜਦੋਂ ਮੈਂ ਲੁਧਿਆਣੇ, ਪਹਿਲਾਂ ਮੈਂ ਅਨੰਦਪੁਰ ਸਾਹਿਬ ਸੀ, ਫਿਰ ਮੈਂ ਲੁਧਿਆਣੇ ਆ ਗਿਆ, ਲੁਧਿਆਣੇ 'ਚ ਐਮਐਲਏ ਸੀ। ਉਹ ਡਾਵਰ ਸਾਹਿਬ ਵੀ ਮੇਰੇ ਸਤਿਕਾਰਯੋਗ ਸੀ, ਪਾਂਡੇ ਸਾਹਿਬ ਵੀ ਮੇਰੇ ਸਤਿਕਾਰਯੋਗ ਸੀ, ਜਿਹੜਾ ਆਪਣਾ ਕੀ ਆ ਸੰਜੇ ਤਲਵਾਰ, ਇਹ ਤਾਂ ਚਲੋ ਟਿਕਟ ਹੀ ਮੈਂ ਦਿੱਤੀ ਸੀ, ਇਸ ਕਰਕੇ ਮੇਰੀ ਉਹ ਛੋਟਾ ਭਰਾ ਸੀ। ਇਹ ਉਹ ਯਾਰ ਉਹ ਹੁੰਦੀ ਆ ਗੱਲ, ਜਿੱਦਣ ਪਾਰਟੀ ਖਤਮ ਹੋਈ ਨਾ ਉਹਨਾਂ ਨੇ ਮੈਨੂੰ ਹਰਾਉਣ 'ਚ ਕੋਈ ਕਸਰ ਛੱਡੀ, ਨਾ ਮੈਂ ਉਹਨਾਂ ਨੂੰ ਹੁਣ ਕਰਾਉਣ ਹਰਾਉਣ 'ਚ ਕੋਈ ਕਸਰ ਛੱਡਣੀ ਆ। ਇਹੀ ਸੁਣਨਾ ਚਾਹੁੰਦੇ ਹੋ?
ਇਹ ਸਿਆਸੀ ਗੱਲਾਂ ਹੋ ਗਈਆਂ ਤੇ ਨਹੀਂ ਸੁਣਨਾ ਨਹੀਂ ਚਾਹੁੰਦੇ ਤਾਂ ਜਦ ਦਿਲ ਦੀ ਗੱਲ ਆ ਉਹ ਤੁਸੀਂ ਕਹਿਣਾ ਸੀ ਉਹ ਚਲਾ ਦੇਣਾ।
ਹੋਰ ਦੱਸੋ। ਹਜੇ ਪਤਾ ਹੀ ਨਹੀਂ ਲੱਗਿਆ।
ਤੇ ਮੈਂ ਇਹ ਗੱਲ ਕਹਿੰਦਾ ਸੀਗਾ ਹੁਣ ਵੈਸਟ ਦੀ ਚੋਣ ਹੈ ਵੀ ਕਿਹੜੀਆਂ ਐਸੀਆਂ ਗੱਲਾਂ ਨੇ ਵੀ ਜੀਵਨ ਗੁਪਤਾ ਜੀ ਨੂੰ ਲੋਕ ਅੱਗੇ ਲੈ ਕੇ ਆਉਣ ਔਰ ਬੀਜੇਪੀ ਦੀ ਆਈਡੀਓਲੋਜੀ ਨੂੰ ਲੈ ਕੇ ਜਾਣ ਲੋਕਾਂ ਤੱਕ। ਇਹ ਕਹਿ
ਜੀਵਨ ਗੁਪਤਾ ਜੀ ਇੱਕ ਪਹਿਲੀ ਇੱਕ ਸਭ ਤੋਂ ਪੁਰਾਣੇ ਆਪਣੇ ਪਾਰਟੀ ਦੇ ਸਿਪਾਹੀ ਆ ਉੱਨੀ ਸੌ ਚੁਰਾਨਵੇਂ ਦੇ, ਤੇ ਪਾਰਟੀ ਨਾਲ ਉਵੇਂ ਹੀ ਚੱਲੀ ਗਏ ਨੇ। ਅੱਜ ਪਾਰਟੀ ਨੇ ਟਿਕਟ ਲਈ ਨਵਾਜਤਾ। ਹੁਣ ਗੱਲ ਇਹ ਆ ਵੀ ਇੱਕ ਪਾਸੇ ਇੱਕ ਪਾਸੇ ਤਾਂ ਜਿਹੜਾ ਮੁੱਖ ਮੰਤਰੀ ਆ ਭਗਵੰਤ ਮਾਨ, ਉਹ ਵੀ ਕੇਜਰੀਵਾਲ ਦਾ ਨੌਕਰ ਆ, ਉਹਦੀ ਉਹਦੇ ਪੱਲੇ ਕੁਛ ਨਹੀਂ, ਤੇ ਐਮਐਲਏ ਦੇ ਇਹਦੇ ਪੱਲੇ ਕੀ ਹੋਣਾ? ਇਹ ਤਾਂ ਉਨਾ ਚਿਰ ਹੀ ਆ ਜਿੰਨਾ ਚਿਰ ਇਲੈਕਸ਼ਨ ਆ, ਉਹ ਗਲੀ ਗਲੀ ਫਿਰਦੇ ਆ। ਜਲੰਧਰ ਵਾਲਿਆਂ ਨੂੰ ਪੁੱਛਿਆ ਦੁਬਾਰਾ ਬਾਈ ਇਲੈਕਸ਼ਨ ਤੋਂ ਬਾਅਦ ਗਿੱਦੜਬਾਹੇ ਚਲੇ ਗਏ? ਇਲੈਕਸ਼ਨ ਤੋਂ ਬਾਅਦ ਕਿੰਨੀ ਵਾਰ ਗਏ ਆ ਗਿੱਦੜਬਾਹੇ, ਪੁੱਛਿਆ ਕਦੇ? ਇਸ
ਪਰ ਆਪੋਜੀਸ਼ਨ ਕਹਿੰਦੀ ਹੈ ਵੀ ਸਾਡੇ ਕੋਲ ਦੇਣ ਲਈ ਬਹੁਤ ਕੁਝ ਆ, ਹਜੇ ਦੋ ਹਜ਼ਾਰ ਸਤਾਈ ਦੂਰ ਹੈ ਵੀ ਵੀ ਬੀਜੇਪੀ ਕੋਲ ਹਜੇ ਦੋ ਹਜ਼ਾਰ ਸਤਾਈ ਦੂਰ ਹੈ, ਸਾਡਾ ਤਾਂ ਆਇਆ ਪਿਆ, ਅਸੀਂ ਵਿਕਾਸ ਕਰਾਂਗੇ।
ਨਾ ਸਾਢੇ ਤਿੰਨ ਸਾਲ ਕੀ ਖੇ ਕਰਦੇ ਸੀ ਤੁਸੀਂ? ਉਹ ਭਾਈ ਸਾਡੀ ਸੈਂਟਰ ਸਰਕਾਰ ਸਾਡੀ ਆ, ਜੇ ਤੁਹਾਨੂੰ ਕੁਝ ਦੇਣਾ ਅਸੀਂ ਉਹ ਦੇਣਾ, ਜੇ ਤੁਸੀਂ ਕੁਝ ਲੈਣੇ ਹੋ ਸਾਤੋਂ ਹੀ ਲੈਣੇ ਹੋ। ਇਸ ਕਰਕੇ ਜੇ ਤੁਸੀਂ ਜੇ ਹਜੇ ਹਜੇ ਯਾਰ ਤੁਹਾਨੂੰ ਜੇ ਆਹ ਨਹੀਂ ਪਤਾ ਲੱਗਿਆ, ਜਿਹੜਾ ਹਜ਼ਾਰ ਰੁਪਈਆ ਨਹੀਂ ਦੇ ਸਕੇ ਹਜੇ ਮੇਰੀ ਮਾਂ ਭੈਣ ਨੂੰ, ਹਜ਼ਾਰ ਹਜ਼ਾਰ ਰੁਪਈਆ ਕੀ ਹੁੰਦਾ? ਇਹ ਕੀ ਹੋਰ ਬੈਂਗਣ ਦੇ ਦੇਣਗੇ? ਮੈਂ ਤਾਂ ਹੋਰ ਕੌਣ ਜਿਹੜਾ ਹਜ਼ਾਰ ਨਹੀਂ ਦੇ ਸਕੇ। ਇਸ ਕਰਕੇ ਛੱਡੋ ਇਹਨਾਂ ਦੀਆਂ ਗੱਲਾਂ।
ਲਾਸਟ ਕੁਐਸਚਨ ਪੁੱਛਦਾ ਵੀ ਰਵਨੀਤ ਸਿੰਘ ਬਿੱਟੂ ਦੇ ਵਿੱਚ ਐਸੀ ਕਿਹੜੀ ਚੁੰਬਕ ਹੈ ਵੀ ਜਦੋਂ ਰਵਨੀਤ ਸਿੰਘ ਬਿੱਟੂ ਆਪ ਲੜਦੇ ਨੇ ਉਦੋਂ ਤਾਂ ਚਾਲੀ ਪੰਤਾਲੀ ਹਜ਼ਾਰ ਵੋਟ ਬੀਜੇਪੀ ਲੈ ਜਾਂਦੀ ਹੈ, ਪਰ ਅਸੈਂਬਲੀ ਦੀ ਵਾਰੀ ਆਉਂਦੀ ਹੈ ਵੋਟ ਪਰਸੈਂਟੇਜ ਘੱਟ ਜਾਂਦਾ, ਕੌਂਸਲਰ ਦੀ ਵਾਰੀ ਆਉਂਦੀ ਹੈ ਉਹ ਹੋਰ ਘੱਟ ਜਾਂਦਾ। ਵੀ ਐਸੀ ਕਿਹੜੀ ਗਿੱਦੜ ਸਿੰਘੀ ਰਵਨੀਤ ਸਿੰਘ ਬਿੱਟੂ ਉਹਨਾਂ ਦੇ ਹੱਥ ਹੈ ਵੀ ਜਦੋਂ ਚਿਹਰਾ ਅੱਗੇ ਆ ਜਾਂਦਾ ਤੇ ਵੋਟ ਪਰਸੈਂਟੇਜ ਇੱਕੋ ਦਮ ਹਾਈ ਹੋ ਜਾਂਦਾ?
ਨਹੀਂ, ਇਹ 'ਚ ਤਾਂ ਕੋਈ ਸ਼ੱਕ ਨਹੀਂ, ਹਰੇਕ ਦੇ ਕੋਲ ਆਪਣੀ ਆਪਣੀ ਗਿੱਦੜ ਸਿੰਘੀ ਤਾਂ ਹੁੰਦੀ ਆ। ਤੇ ਇਸ ਮੈਂ ਜਿਹੜੀ ਗੱਲ ਕਹਿ ਰਿਹਾ, ਪੰਤਾਲੀ ਹਜ਼ਾਰ ਸਾਨੂੰ ਚਾਰ ਸੌ ਵੋਟ ਪਈ, ਆਮ ਆਦਮੀ ਨੂੰ ਕਿੰਨੀ ਪਈ? ਬਾਈ ਹਜ਼ਾਰ ਵੋਟ। ਤੇਈ ਹਜ਼ਾਰ ਤੋਂ ਉੱਤੇ ਤਾਂ ਸਾਡੀ ਲੀਡ ਆ। ਜਿੰਨੀ ਟੋਟਲ ਵੋਟ ਆਮ ਆਦਮੀ ਨੂੰ ਪਈ ਆ, ਉਨੀ ਸਾਡੀ ਚੌਵੀ ਚ ਸਾਲ ਪਹਿਲਾਂ ਹੀ ਸਾਡੀ ਲੀਡ ਆ ਵੈਸਟ ਚੋਂ। ਤੇ ਇਸ ਵਾਰ ਜਿਹਨੂੰ ਪੈਂਤੀ ਹਜ਼ਾਰ ਪੈ ਗਈ, ਇਸ ਵਾਰ ਪੰਤਾਲੀ ਦੀ ਲੋੜ ਨਹੀਂ, ਕੋਈ ਬਾਈ ਇਲੈਕਸ਼ਨ ਆ, ਰੁਚੀ ਲੋਕਾਂ ਦੀ ਘਟ ਜਾਂਦੀ ਆ ਵੋਟ, ਮੌਸਮ, ਗਰਮੀ, ਛੁੱਟੀਆਂ, ਬਹੁਤ ਕੁਝ ਹੁੰਦਾ। ਇਸ ਵਾਰ ਜਿਹਨੂੰ ਪੈਂਤੀ, ਤੀਹ ਤੋਂ ਪੈਂਤੀ ਪੈ ਗਈ, ਉਹਨੇ ਜਿੱਤ ਜਾਣਾ। ਤੇ ਇਸ ਕਰਕੇ ਸਾਡਾ ਲੋਕਾਂ ਨੇ ਪੰਤਾਲੀ ਤੱਕ ਪਹੁੰਚਾਇਆ, ਇਸ ਤੇ ਪੈਂਤੀ ਉਹ ਚਾਹੁੰਦੇ ਆ। ਇਸ ਵਾਰ ਪੈਂਤੀ ਪੈ ਗਈ, ਅਸੀਂ ਜਿੱਤ ਕੇ ਆਓ ਮਾਰਨੀ ਆ ਸੀਟ। ਤੇ ਇਸ ਕਰਕੇ ਬੀਜੇਪੀ ਲੋਕਾਂ ਦਾ ਮਨ ਬਣਿਆ, ਆਪਰੇਸ਼ਨ ਸੰਧੂਰ ਦਿਖਾਇਆ ਹੁਣੀ ਮੋਦੀ ਜੀ ਨੇ ਵਿੱਚ ਪੰਜਾਂ ਇੰਚ ਦੀ ਛਾਤੀ ਕਿਹਦੀ ਆ। ਉਦੋਂ ਬਾਅਦ ਹੁਣੀ ਅਸੀਂ ਤੀਜੇ ਚੌਥੇ ਨੰਬਰ ਦਾ ਦੇਸ਼ ਬਣ ਕੇ ਹਟੇ ਜਾਪਾਨ ਨੂੰ ਪਿੱਛੇ ਛੱਡ ਕੇ। ਅਮਰੀਕਾ ਅਮਰੀਕਾ, ਚਾਈਨਾ ਤੇ ਜਰਮਨੀ ਅੱਗੇ ਰਹਿ ਗਿਆ। ਉਹ ਵੀ ਕਾਂਟਾ ਖਿੱਚ ਦੇਣਾ, ਉਨੱਤੀ ਤੱਕ ਤੀਜੇ ਤੇ ਆ ਜਾਂਗੇ। ਤੇ ਇਸ ਕਰਕੇ ਮੋਦੀ ਜੀ ਦੀ ਜਿਹੜੀ ਗੱਲ ਆ, ਆ ਪ੍ਰੋਜੈਕਟ ਆ ਤਰਤਾਲੀ ਹਜ਼ਾਰ ਕਰੋੜ ਰੁਪਈਏ ਦਾ ਇੱਕ ਪ੍ਰੋਜੈਕਟ ਰੇਲਵੇ, ਜਿਹੜਾ ਮੈਨੂੰ ਵੀ ਮੌਕਾ ਮਿਲਿਆ ਟ੍ਰੇਨ ਚਲਾਉਣ ਦਾ ਵੰਦੇ ਭਾਰਤ ਤੇ ਸਾਰਾ ਟਰੈਕ। ਇੱਕ ਪੁਲ ਜਿਹੜਾ ਚਨਾਬ ਬ੍ਰਿਜ ਆ, ਉਹ ਚਾਰ ਹਜ਼ਾਰ ਕਰੋੜ ਦਾ ਹੈ, ਇਕੱਲਾ ਚਾਰ ਹਜ਼ਾਰ ਕਰੋੜ ਦਾ। ਜਿਵੇਂ ਅੱਗੇ ਦੁਨੀਆ ਦੇਖਣ ਜਾਂਦੀ ਸੀ ਆਈਫਿਲ ਟਾਵਰ, ਦੁਨੀਆ ਦੇਖਣ ਜਾਂਦੀ ਸੀ ਸਟੈਚੂ ਆਫ ਲਿਬਰਟੀ, ਮੋਦੀ ਜੀ ਦੇ ਹੁੰਦੇ ਦੁਨੀਆ ਕਿੱਥੇ ਜਾਂਦੀ ਹੈ? ਚਲੋ ਚਨਾਬ ਬ੍ਰਿਜ ਜਿਹੜਾ ਦੁਨੀਆ ਦਾ ਸਭ ਤੋਂ ਵੱਡਾ ਰੇਲਵੇ ਦਾ ਬ੍ਰਿਜ ਆ, ਚਲੋ ਸਟੈਚੂ ਆਫ ਯੂਨਿਟੀ ਜਿਹੜਾ ਬੜੌਦਾ 'ਚ ਬਣਿਆ ਸਰਦਾਰ ਪਟੇਲ ਦਾ ਸਭ ਤੋਂ ਵੱਡਾ। ਐਡੀ ਬੜੀ ਤਬਦੀਲੀ ਕਰਤੀ, ਹੋਰ ਕੀ ਚਾਹੁੰਦੇ ਹੋ? ਤੇ ਪੰਜਾਬ ਨੂੰ ਦੁਬਾਰਾ ਸੋਨੇ ਦੀ ਚਿੜੀ, ਜੇ ਪੰਜਾਬ ਨੂੰ ਦੁਬਾਰਾ ਹੀਰਾ ਨਾ ਬਣਾਤਾ ਤਾਂ ਤੁਸੀਂ ਸਾਨੂੰ ਫੜ ਲਿਓ, ਮੌਕਾ ਤਾਂ ਦਿਓ।
ਕੀ ਅਪੀਲ ਹੈ ਵੈਸਟ ਦੇ ਲੋਕਾਂ ਲਈ ਰਵਨੀਤ ਸਿੰਘ ਬਿੱਟੂ, ਉਹਨਾਂ ਦੀ ਕੀ ਅਪੀਲ ਹੈ?
ਇੱਕੋ ਅਪੀਲ ਆ, ਜੀਵਨ ਗੁਪਤਾ ਜੀ ਤੁਹਾਡੇ ਆਪਣੇ ਆ, ਤੁਹਾਡੇ ਭਾਈਚਾਰੇ ਚੋਂ ਆ, ਤੁਹਾਡੀ ਬਰਾਦਰੀ ਚੋਂ ਆ, ਤੁਹਾਡੇ ਵਿੱਚ ਰਹਿੰਦੇ ਆ, ਤੁਹਾਡੇ ਨਾਲ ਦੇ ਨੇ। ਕੋਈ ਉਹਨਾਂ ਕੋਲ ਵੱਡੀਆਂ ਗੱਡੀਆਂ ਨਹੀਂ ਗੀਆਂ, ਵੱਡੇ ਘਰ ਨਹੀਂ ਗੇ, ਤੁਹਾਡੇ ਚੋਂ ਆ। ਕੋਈ ਠੱਗੀ ਨਹੀਂ ਮਾਰੀ ਹੋਈ, ਕੋਈ ਈਡੀ ਦਾ ਕੇਸ ਨਹੀਂ, ਕੋਈ ਵਿਜੀਲੈਂਸ ਦਾ ਕੇਸ ਨਹੀਂ, ਕੋਈ ਸੀਬੀਆਈ ਦਾ ਕੇਸ ਨਹੀਂ। ਬਾਕੀ ਦੋਨੋਂ ਕੈਂਡੀਡੇਟਾਂ ਤੇ ਦਿਖਾ ਦਿਓ ਕਿਹੜੇ ਕਿਹੜੇ ਕੇਸ ਨੇ। ਇਸ ਕਰਕੇ ਫਰਕ ਲੋਕਾਂ ਨੇ ਆਪ ਦੇਖਣਾ ਹੈ ਵੀ ਗੁਪਤਾ ਜੀ ਇਹਨਾਂ ਚੋਂ ਨੇ ਤੇ ਜੀਵਨ ਉਹਨਾਂ ਦਾ ਨਾਂ ਆ। ਜਿਹਦਾ ਨਾਂ ਜੀਵਨ ਹੋਵੇ, ਉਦੋਂ ਬਾਅਦ ਆਪਾਂ ਹੋਰ ਹੋਰ ਆਪਾਂ ਨੂੰ ਕੀ ਮਿਲ ਜੇ। ਇਸ ਕਰਕੇ ਸਿੱਧੀ ਐਮਐਲਏ ਜਦੋਂ ਬਾਈ ਇਲੈਕਸ਼ਨ ਚੋਂ ਜਿੱਤਣਾ, ਉਰਿਓਂ ਜਿੱਤ ਕੇ ਤੇਈ ਨੂੰ ਸਿੱਧਾ ਮੋਦੀ ਜੀ ਦੇ ਕੋਲ ਆਹ ਮੋਦੀ ਜੀ ਨੂੰ ਕਹਾਂਗੇ ਵੀ ਆਹ ਜਿਤਾ ਲਿਆਂਦਾ ਜੀ, ਹੁਣ ਇੱਥੇ ਦੱਸੋ ਵੀ ਪੰਜਾਬ ਨੂੰ ਅਨਾਉਂਸ ਕੀ ਕਰਦੇ ਹੋ ਤੇ ਬਾਕੀ ਦੱਸੋ ਕੀ ਕਰ ਸਕਦਾ ਕੋਈ।
ਮਤਲਬ ਰਵਨੀਤ ਸਿੰਘ ਬਿੱਟੂ ਆਪਣੀ ਟੀਮ ਮਜ਼ਬੂਤ ਕਰ ਰਹੇ ਨੇ ਦਿਨ ਬ ਦਿਨ।
ਅਰੇ ਬਈ, ਮੇਰੀ ਤਾਂ ਮੈਨੂੰ ਇਦੋਂ ਵੱਧ ਕੀ ਮਿਲ ਜੂ ਹੋਰ? ਜੇ ਮੇਰੀ ਮੇਰੀ ਜਿੱਤ ਉਰੇ ਹੋ ਗਈ, ਮੈਂ ਤਾਂ ਜਾਊਂਗਾ ਛਾਲਾਂ ਮਾਰਦਾ, ਮੈਨੂੰ ਤਾਂ ਟ੍ਰੇਨ ਦੀ ਲੋੜ ਨਹੀਂ ਪੈਣੀ, ਮੈਂ ਤਾਂ ਜੀਵਨ ਗੁਪਤਾ ਇਹਨੂੰ ਗੋਦੀ ਚੱਕ ਕੇ ਭੱਜ ਕੇ ਲੈ ਕੇ ਦਿੱਲੀ ਲੈ ਜਾਊਂਗਾ। ਐਡੀ ਬੜੀ ਤਾਕਤ ਆ ਜਾਂਦੀ ਆ। ਤੇ ਮੈਂ ਕਹੂੰਗਾ ਮੋਦੀ ਜੀ ਨੂੰ ਵੀ ਆਹ ਲਓ ਜੀ, ਆਹ ਆ ਹੁਣ ਲਾਊਡ ਕੇ ਜਿੰਨੇ ਇੰਜਨ ਲਾਉਣੇ ਆ, ਜੀਵਨ ਜੀ ਆ ਗਏ ਤੁਹਾਡੇ ਮੂਹਰੇ ਲੈ ਆਂਦੇ ਜਿਤਾ ਕੇ। ਪਰ ਇਹ ਕਰਨਾ ਲੁਧਿਆਣੇ ਵੈਸਟ ਵਾਲਿਆਂ ਨੇ ਆ, ਹੁਣ ਇਹਨਾਂ ਦੀ ਮਰਜ਼ੀ ਆ ਵੀ ਇਹ ਕੀ ਚਾਹੁੰਦੇ ਨੇ।